ਉਹਨੇ ਲੋਕਾਂ ਨਾਲੋਂ ਵੱਧ ਉਹ ਕਾਰਪੋਰੇਟਾਂ ਨੂੰ ਦਿਖਾਇਆ ਵੀ ਮੈਂ ਮੋਦੀ ਨਾਲੋਂ ਸਖਤ ਹਾਂ। ਮੋਦੀ ਨੂੰ ਵੀ ਇੱਕ ਸਟੇਟ ਤੋਂ ਮੁੱਖ ਮੰਤਰੀ ਚੱਕ ਕੇ ਪ੍ਰਧਾਨ ਮੰਤਰੀ ਬਣੇ, ਕੌਣ ਜਾਣਦਾ ਸੀ? ਅਸੀਂ ਤਾਂ ਉਹਨੂੰ ਦੰਗਿਆਂ ਦੇ ਤੌਰ ਤੇ ਜਾਣਦੇ ਵੀ ਦੰਗੇ ਕਰਾਉਣ ਵਾਲਾ ਮੋਦੀ ਹੈ ਕੋਈ। ਇਹ ਕਹਿੰਦਾ ਹੁਣ ਤੁਸੀਂ ਮੈਂ ਉਹਦੇ ਨਾਲ ਕਰਨਾ, ਮੈਂ ਤੁਹਾਡੀਆਂ ਨੀਤੀਆਂ ਇਦੋਂ ਵੀ ਤੇਜ਼ੀ ਨਾਲ ਲਾਗੂ ਕਰੂੰ, ਮੈਂ ਸਖਤ ਹਾਂ ਮੋਦੀ ਨੂੰ। ਉਹ ਦਿਖਾਇਆ ਇਹਨੇ ਤਾਂ ਪ੍ਰਧਾਨ ਮੰਤਰੀ ਦੇ ਸੁਪਨੇ ਲੈਂਦਾ ਲੱਗਦਾ। ਭਗਵੰਤ ਮਾਨ ਨੇ ਇਹ ਦਿਖਾਇਆ ਜਿਹੜਾ ਘੁੰਡ ਰੱਖਦਾ ਸੀ ਵੀ ਹੁਣ ਘੁੰਡ ਕਰ ਰੱਖ ਕੇ ਨਹੀਂ ਚੱਲਦੀ ਸਰਕਾਰ, ਅਗਲਿਆਂ ਦਾ ਦਬਾਅ, ਅਗਲਿਆਂ ਦਾ ਪ੍ਰੈਸ਼ਰ ਹੈ, ਉਹਦੇ ਚ ਘੁੰਡ ਚੱਕ ਕੇ ਉਹਨੂੰ ਦਿਖਾਦਾ ਵੀ ਮੈਂ ਜੋਕਾਂ ਦਾ, ਮੈਂ ਲੋਕਾਂ ਦਾ ਨਹੀਂ। ਕੁਰਸੀ ਤੇ ਜਾਣ ਖਾਤਰ ਕੁਰਸੀ ਕਹਿੰਦੇ ਹੁੰਦੇ ਇਹ, ਅਗਲਿਆਂ ਦਾ ਕਦੇ ਨੂੰ ਵੀ ਬਾਪੂ ਕਹਿ ਦਿੰਦੇ ਆ। ਤਾਂ ਉਹ ਕੀਤਾ ਇਹਨੇ। ਹੁਣ ਉਹਨੂੰ ਲੱਗਿਆ ਵੀ ਕਾਰਪੋਰੇਟਾਂ ਨਾਲ ਨੰਗਾ ਚਿੱਟਾ ਖੜ ਕੇ ਫਾਇਦਾ ਹੈ। ਜਿਹੜੀ ਗੱਲ ਮੈਂ ਪਹਿਲਾਂ ਵੀ ਕਹਿ ਗਿਆ, ਸ਼ਾਇਦ ਰੋਜ਼ ਪ੍ਰਧਾਨ ਮੰਤਰੀ ਬਣਦਾ ਉਹ ਸੁਪਨੇ 'ਚ ਤਾਂ।
ਹੈ ਜੀ ਮਨਦੀਪ ਸਿੱਧੂ ਦਾ, ਪੁਲਿਸ ਅਫਸਰ ਨੇ ਚੰਗੇ, ਉਹ ਕਹਿੰਦੇ ਆ ਕਿ ਇਹ ਧਰਨਾ ਮੈਂ ਚੁਕਾਤਾ, ਜੇ ਦੁਬਾਰਾ ਲਾਓਗੇ ਅਸੀਂ ਇੱਥੇ ਰਿਟਾਇਰ ਨਹੀਂ ਹੋਣ ਲੱਗੇ ਕਹਿੰਦੇ।
ਪਹਿਲਾਂ ਉਹਨਾਂ ਦੇ ਜਿਹਨਾਂ ਨੂੰ ਫੜਿਆ ਉਹਨਾਂ ਦੇ ਪੱਟ ਲੱਤਾਂ ਘੁੱਟੀ ਜਾਂਦਾ ਸੀ, ਉਹੀ ਸੀ ਉਹ ਜਿਹੜਾ ਹੁਣ ਕਹਿੰਦਾ ਮੈਂ ਕਿਹੜਾ ਰਿਟਾਇਰ ਹੋ ਗਿਆ। ਪਰ ਲੋਕਾਂ ਨੂੰ ਐ ਕੋਈ ਦਬਾ ਦੇ ਫਿਰ ਤੂੰ ਹੁਣ ਸੀਗਾ, ਹੁਣ ਥਾਂ ਥਾਂ ਧਰਨੇ ਲੱਗ ਗਏ ਬਈ, ਫਿਰ ਚੁਕਾ ਦੇਣਾਗਾ, ਹੁਣ ਕਿਹੜਾ ਰਿਟਾਇਰ ਹੋਇਆ। ਵੀ ਅੱਜ ਨੇ ਫੜਿਆ ਸਾਰੇ ਸੜ ਤੇ ਕਹਿੰਦਾ ਸਰਕਾਰ ਨੇ ਫਿਰ ਰੱਖ ਲੈਣਾ ਕਿ ਅੰਦਰ ਜੇ ਐਡਾ ਉਹ ਸੀ ਜਿਹੜੀ ਆਪ ਕੋਲੇ ਪਾਵਰ ਹੀ ਨਹੀਂ, ਕਿਸੇ ਨੇ ਵੀ ਪਾਵਰ ਤੋਂ ਵੱਧ ਬੋਲਣਾ, ਮੈਨੂੰ ਤਾਂ ਇਸ ਗੱਲ ਦੀ ਮੂਰਖਤਾ ਲੱਗਦੀ ਹੈ, ਹੋਰ ਤਾਂ ਕੁਛ ਨਹੀਂ। ਜੋ ਸਰਕਾਰਾਂ ਨੇ ਹਮਲਾ ਕੀਤਾ ਉਹਨੇ ਹਾਲਤ ਸਿਰਜਦੀ ਵੀ ਜੇ ਕੁਛ ਕਰਨਾ ਹੈ, ਕੁਛ ਬਚਣਾ ਹੈ, ਫਿਰ ਇਕੱਠੇ ਹੋ ਜਾਓ। ਇਹ ਹਾਲਤ ਇਕੱਠੇ ਕਰਦੇ ਅੱਗੇ ਵੀ ਐਂ ਇਕੱਠੇ ਹੋਏ ਸੀ।
Lok Awaz Tv ਨਾਲ ਜੁੜਨ ਤੁਸੀਂ, ਮੈਂ ਹਮਤਾਜ। ਅੱਜ ਐਸਕੇਐਮ ਦੇ ਵੱਲੋਂ ਕਾਲ ਸੀ ਕਿ 28 ਮਾਰਚ ਨੂੰ ਡੀਸੀ ਦਫ਼ਤਰਾਂ ਦੇ ਮੂਹਰੇ ਧਰਨਾ ਦੇਣਾ ਆ, ਜਿਹੜਾ ਕੁਝ ਸ਼ੰਭੂ ਤੇ ਖਨੌਰੀ ਬਾਰਡਰ ਤੇ ਹੋਇਆ ਉਹਦੇ ਵਿਰੋਧ ਦੇ ਵਿੱਚ। ਤਾਂ ਉੱਥੇ ਗੱਲਬਾਤ ਕਰਦੇ ਹਾਂ ਬੀਕੇਯੂ ਉਗਰਾਹਾਂ ਤੋਂ ਝੰਡਾ ਸਿੰਘ ਜੇਠੂਕੇ ਨੇ। ਪ੍ਰਧਾਨ ਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ?
ਹਾਂਜੀ, ਠੀਕ ਠਾਕ ਹਾਂ ਜੀ। ਮੈਂ ਝੰਡਾ ਸਿੰਘ ਜੇਠੂਕੇ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਸੂਬੇ ਦਾ ਸੀਨੀਅਰ ਮੀਤ ਪ੍ਰਧਾਨ ਹਾਂ।
ਸਭ ਤੋਂ ਪਹਿਲਾ ਸਵਾਲ, ਜਿਹੜਾ ਕੁਝ ਵਾਪਰਿਆ ਸ਼ੰਭੂ ਤੇ ਖਨੌਰੀ, ਉਹਦੇ ਬਾਰੇ ਕੀ ਹੈ ਤੁਹਾਡੇ ਵਿਚਾਰ?
ਦੇਖੋ, ਜਿਹੜਾ ਭਗਵੰਤ ਮਾਨ ਨੇ ਸਾਰਾ ਵਰਤਾਰਾ ਕੀਤਾ ਉਹਦਾ ਸੰਕੇਤ ਹੈ ਜਦੋਂ ਸਾਡਾ 5 ਦਾ 7 ਹਫ਼ਤੇ ਵਾਸਤੇ ਰੱਖਿਆ ਸੀ, ਉਹ ਮੀਟਿੰਗ ਤੋਂ ਬਾਅਦ ਜਿਵੇਂ ਉਹ ਪਿਆ ਤੇ ਲਾਏ ਅਰੈਸਟਾਂ ਕੀਤੀਆਂ, ਉਦੋਂ ਉਹਦਾ ਸੰਕੇਤ ਆ ਗਿਆ ਸੀ। ਕਈਆਂ ਨੂੰ ਲੱਗਦਾ ਵੀ ਯਾਰ ਮੌਕੇ ਤੇ ਕਿਸੇ ਨੇ ਕੋਈ ਵੱਧ ਘੱਟ ਕਹਿ ਥਾਂ ਭੜਕ ਗਿਆ, ਮੰਨ ਲਓ ਜੇ ਕੋਈ ਮੌਕੇ ਤੇ ਭੜਕ ਗਿਆ, ਬਾਅਦ ਜਿਹੜਾ ਸੰਬੋਧਨ ਕੀਤਾ ਉਹ ਤਾਂ ਭੜਕਿਆ ਹੋਇਆ ਨਹੀਂ ਸੀ। ਉਦੋਂ ਉਹਨੇ ਕੀ ਕਿਹਾ ਵੀ ਆਹ ਰੋਜ਼ ਧਰਨੇ ਚੱਲਦੇ ਐ, ਕਾਰਪੋਰੇਟਰ ਜਿਹੜੇ ਉਹਨਾਂ ਦਾ ਨੁਕਸਾਨ ਹੁੰਦਾ ਹੈ। ਐਮਾਜ਼ੋਨ ਦਾ ਸਪੈਸ਼ਲ ਨਾਮ ਲਿਆ ਵੀ ਦਿੱਲੀ ਦਾ ਐਡਰੈਸ ਭਰੋ ਸਸਤਾ ਮਿਲਦਾ, ਇੱਥੋਂ ਦਾ ਭਰ ਲਓ ਮਹਿੰਗਾ ਮਿਲਦਾ। ਇਹਦਾ ਮਤਲਬ ਫਿਰ ਉਹ ਤਾਂ ਬਾਰਡਰਾਂ ਤੇ ਰੁਕੇ ਹੋਏ ਸੀ ਨਾ, ਮਾਲ ਤਾਂ ਜੇ ਦਿੱਲੀ ਸਸਤਾ ਮਿਲਦਾ ਸੀ ਮਹਿੰਗਾ ਪੈਂਦਾ। ਸੰਕੇਤ ਤਾਂ ਉਦੋਂ ਹੀ ਦੇ ਗਿਆ ਸੀ ਉਹ। ਨਹੀਂ, ਭਗਵੰਤ ਮਾਨ ਨੇ ਇਹ ਦਿਖਾਇਆ ਜਿਹੜਾ ਘੁੰਡ ਰੱਖਦਾ ਸੀ ਵੀ ਹੁਣ ਘੁੰਡ ਕਰ ਰੱਖ ਕੇ ਨਹੀਂ ਚੱਲਦੀ ਸਰਕਾਰ, ਅਗਲਿਆਂ ਦਾ ਦਬਾਅ, ਅਗਲਿਆਂ ਦਾ ਪ੍ਰੈਸ਼ਰ ਹੈ, ਉਹਦੇ ਚ ਘੁੰਡ ਚੱਕ ਕੇ ਉਹਨੂੰ ਦਿਖਾਦਾ ਵੀ ਮੈਂ ਜੋਕਾਂ ਦਾ, ਮੈਂ ਲੋਕਾਂ ਦਾ ਨਹੀਂ। ਕੁਰਸੀ ਤੇ ਜਾਣ ਖਾਤਰ ਕੁਰਸੀ ਕਹਿੰਦੇ ਹੁੰਦੇ ਇਹ, ਅਗਲਿਆਂ ਦਾ ਕਦੇ ਨੂੰ ਵੀ ਬਾਪੂ ਕਹਿ ਦਿੰਦੇ ਆ। ਤਾਂ ਉਹ ਕੀਤਾ ਇਹਨੇ। ਲੋਕਾਂ ਨੂੰ ਭੁਲੇਖਾ ਸੀ ਗਿਆ ਵੀ ਜਿੰਨਾ ਇਹਨੇ ਕਮੈਂਟ ਕੀਤੇ ਐ ਸਰਕਾਰਾਂ ਦੇ ਖਿਲਾਫ, ਜੇ ਇਹੀ ਮੁੱਖ ਮੰਤਰੀ ਬਣਦਾ ਸ਼ਾਇਦ ਲੋਕਾਂ ਦਾ ਭਲਾ ਹੋ ਜੂ। ਮੈਂ ਬਹੁਤ ਦਾਅਵੇ ਨਾਲ ਕਹਿਣ ਦੀ ਹਾਲਤ ਚ ਇਹ ਗੱਲ ਕਿ ਜਿਹੜੀ ਇੱਥੋਂ ਦੀ ਵਿਧਾਨ ਸਭਾ ਹੈ ਤੇ ਸੈਂਟਰ ਦੀ ਸਾਡੀ ਪਾਰਲੀਮੈਂਟ ਹੈ, ਇਸ ਲੋਕਾਂ ਦੇ ਅਦਾਰੇ ਨਹੀਂ।
ਜਿਹਨੂੰ ਮਰਜ਼ੀ ਜਿਤਾ ਕੇ ਭੇਜ ਦਿਓ, ਉਹ ਲੋਕਾਂ ਦਾ ਨਹੀਂ ਰਹਿੰਦਾ, ਉਹ ਜੋਕਾਂ ਦੇ ਅਦਾਰੇ ਆ, ਜੋਕਾਂ ਦੇ ਹੱਕ 'ਚ ਭੁਗਤੂਗਾ। ਭੁਲੇਖਾ ਖਾਂਦੇ ਆ ਲੋਕ, ਹੌਲੀ ਹੌਲੀ ਨਿਕਲ ਜਾਣਗੇ ਭੁਲੇਖੇ ਵੀ ਜੇ ਕਿਸੇ ਨੂੰ ਹਜੇ ਵੀ ਹੋਵੇ।
ਅੱਛਾ, ਧਰਨਾ ਤਾਂ ਚਲੋ ਚੁਕਾਤਾ, ਪਰ ਉੱਥੋਂ ਸਮਾਨ ਬਹੁਤ ਗਾਇਬ ਆ, ਕਹਿੰਦੇ ਟਰਾਲੀਆਂ ਨਹੀਂ ਮਿਲ ਰਹੀਆਂ, ਸਮਾਨ ਚੋਰੀ ਹੋ ਗਿਆ, ਕੁਝ ਪੁਲਿਸ ਤੇ ਵੀ ਇਲਜ਼ਾਮ ਲੱਗ ਰਹੇ, ਉਹਨੂੰ ਕਿਵੇਂ ਦੇਖੋ, ਸਮਾਨ ਤੱਕ ਚੱਕ ਕੇ ਲੈ ਗਏ ਉੱਥੋਂ?
ਦੇਖੋ, ਜਿਹਾ ਜਿਹਾ ਉਹਨੇ ਜ਼ਬਰ ਵਿੱਢਿਆ, ਉਹ ਸਾਰੇ ਲੋਕਾਂ ਨੂੰ ਦਿਖਾਉਣਾ ਚਾਹੁੰਦਾ ਵੀ ਸਰਕਾਰ ਕੀ ਕਰ ਦਿੰਦੀ ਹੁੰਦੀ ਹੈ, ਵੀ ਜਿਵੇਂ ਲੋਕਾਂ ਨੂੰ ਨਹੀਂ ਪਤਾ ਹੈਗਾ। ਦੂਜਾ ਉਹਨੇ ਲੋਕਾਂ ਨਾਲੋਂ ਵੱਧ ਉਹ ਕਾਰਪੋਰੇਟਾਂ ਨੂੰ ਦਿਖਾਇਆ ਵੀ ਮੈਂ ਮੋਦੀ ਨੂੰ ਸਖਤ ਹਾਂ। ਮੋਦੀ ਨੂੰ ਵੀ ਇੱਕ ਸਟੇਟ ਤੋਂ ਮੁੱਖ ਮੰਤਰੀ ਚੱਕ ਕੇ ਪ੍ਰਧਾਨ ਮੰਤਰੀ ਬਣਾ, ਕੌਣ ਜਾਣਦਾ ਸੀ? ਅਸੀਂ ਤਾਂ ਉਹਨੂੰ ਦੰਗਿਆਂ ਦੇ ਤੌਰ ਤੇ ਜਾਣਦੇ ਵੀ ਦੰਗੇ ਕਰਾਉਣ ਵਾਲਾ ਮੋਦੀ ਹੈ ਕੋਈ ਮੁੱਖ ਮੰਤਰੀ, ਉਹਨੂੰ ਪ੍ਰਧਾਨ ਮੰਤਰੀ ਬਣਾਤਾ। ਕਾਰਪੋਰੇਟਾਂ ਨੇ ਜਿੰਨੇ ਪੈਸੇ ਦਿੱਤੇ, ਜਿੰਨਾ ਪ੍ਰਚਾਰ ਕਰਿਆ, ਗੋਦੀ ਮੀਡੀਆ ਹੈਗਾ ਉਹਨਾਂ ਕੋਲ ਬਥੇਰਾ ਦਿਨ ਨੂੰ ਰਾਤ ਦਿਖਾਉਣ ਵਾਲਾ। ਇਹ ਕਹਿੰਦਾ ਹੁਣ ਤੁਸੀਂ ਮੈਂ ਉਹਦੇ ਨਾਲ ਕਰਨਾ, ਮੈਂ ਤੁਹਾਡੀਆਂ ਨੀਤੀਆਂ ਇਦੋਂ ਵੀ ਤੇਜ਼ੀ ਨਾਲ ਲਾਗੂ ਕਰੂੰ, ਮੈਂ ਸਖਤ ਹਾਂ ਮੋਦੀ ਨੂੰ। ਉਹ ਦਿਖਾਇਆ ਇਹਨੇ ਤਾਂ ਪ੍ਰਧਾਨ ਮੰਤਰੀ ਦੇ ਸੁਪਨੇ ਲੈਂਦਾ ਲੱਗਦਾ।
ਉਹ ਦਿਖਾਇਆ। ਹਾਂ, ਅੱਛਾ, ਉੱਥੇ ਬਿਆਨ ਆਉਂਦਾ ਇੱਕ ਡੀਆਈਜੀ ਮਨਦੀਪ ਸਿੱਧੂ ਦਾ, ਪੁਲਿਸ ਅਫਸਰ ਨੇ ਚੰਗੇ, ਉਹ ਕਹਿੰਦੇ ਆ ਕਿ ਇਹ ਧਰਨਾ ਮੈਂ ਚੁਕਾਤਾ, ਜੇ ਦੁਬਾਰਾ ਲਾਓਗੇ ਅਸੀਂ ਇੱਥੇ ਰਿਟਾਇਰ ਨਹੀਂ ਹੋਣ ਲੱਗੇ ਕਹਿੰਦੇ।
ਇਹ ਧਰਨਾ ਇੱਥੇ ਹੀ ਸੀਗਾ ਉਹ ਅਫਸਰ, ਇਹ 13 ਮਹੀਨੇ ਚੱਲਿਆ, ਉਹਨਾਂ ਨਾ ਚੁਕਾਇਆ ਉਹਨੇ। ਜਦੋਂ ਸਰਕਾਰ ਨੇ ਫੈਸਲਾ ਕਰ ਲਿਆ ਉਦੋਂ ਚੁਕਾਤਾ। ਜਾਂ ਹੋਵੇ ਵੀ ਇੱਥੇ ਸਰਕਾਰ ਨਹੀਂ, ਇੱਥੇ ਤਾਂ ਪੁਲਿਸ ਰਾਜ ਹੈ, ਫਿਰ ਉਹ ਇੱਕ ਥਾਪੜੇ ਉਹ ਸਰਕਾਰ ਫੈਸਲਾ ਕਰਦੇ ਵੀ ਅੱਜ ਨੇ ਫੜੇ ਆ ਸਾਰੇ ਸਾਡੇ ਤੇ, ਕਹਿੰਦਾ ਸਰਕਾਰ ਨੇ ਫਿਰ ਰੱਖ ਲੈਣਾ ਕਿ ਅੰਦਰ ਜੇ ਐਡਾ ਉਹ ਸੀਗਾ। ਜਿਹੜੀ ਆਪ ਕੋਲੇ ਪਾਵਰ ਹੀ ਨਹੀਂ, ਕਿਸੇ ਨੇ ਵੀ ਪਾਵਰ ਤੋਂ ਵੱਧ ਬੋਲਣਾ, ਮੈਨੂੰ ਤਾਂ ਇਸ ਗੱਲ ਦੀ ਮੂਰਖਤਾ ਲੱਗਦੀ ਹੈ, ਹੋਰ ਤਾਂ ਕੁਛ ਨਹੀਂ। ਜੇ ਸਰਕਾਰ ਕੋਈ ਫੈਸਲਾ ਕਰਦੇ, ਉਹਨੇ ਸਰਕਾਰ ਦਾ ਫੈਸਲਾ ਲਾਗੂ ਕਰਿਆ ਨਾ। ਜੇ ਉਹਦਾ ਆਪਦਾ ਫੈਸਲਾ ਸੀ, ਉਹ ਤਾਂ ਪਹਿਲਾਂ ਵੀ ਦੁਖੀ ਹੋਣਗੇ। ਪਹਿਲਾਂ ਉਹਨਾਂ ਦੇ ਜਿਹਨਾਂ ਨੂੰ ਫੜਿਆ ਉਹਨਾਂ ਦੇ ਪੱਟ ਲੱਤਾਂ ਘੁੱਟੀ ਜਾਂਦਾ ਸੀ, ਉਹੀ ਸੀ ਉਹ ਜਿਹੜਾ ਹੁਣ ਕਹਿੰਦਾ ਮੈਂ ਕਿਹੜਾ ਰਿਟਾਇਰ ਹੋ ਗਿਆ। ਹੁਣ ਉਹ ਦੂਜੂ ਬੋਲਦਾ ਵੀ ਅਸੀਂ ਕੀ ਕਰ ਦਿਆਂਗੇ। ਸਰਕਾਰ ਦੀ ਤੈਨੂੰ ਸਹਿ ਹੈ, ਕਰ ਦੇਂਗਾ ਤੂੰ ਕੁਛ ਜਿੰਨਾ ਚਿਰ ਸਰਕਾਰ ਦੀ ਸਹਿ ਹੈ। ਪਰ ਲੋਕਾਂ ਨੂੰ ਐ ਕੋਈ ਦਬਾ ਦੇ, ਫਿਰ ਤੂੰ ਹੁਣ ਸੀਗਾ, ਹੁਣ ਥਾਂ ਥਾਂ ਧਰਨੇ ਲੱਗ ਗਏ ਬਈ, ਫਿਰ ਚੁਕਾ ਦੇਣਾਗਾ। ਹੁਣ ਕਿਹੜਾ ਰਿਟਾਇਰ ਹੋਇਆ, ਪੂਰੇ ਭਾਰਤ 'ਚ ਲੱਗੇ ਹੋਏ ਆ ਤੇ ਕੋਈ ਜ਼ਿਲ੍ਹਾ ਨਹੀਂ ਹੋਣਾ ਜਿੱਥੇ ਧਰਨਾ ਨਾ ਚੱਲਦਾ ਹੋਵੇ ਪੰਜਾਬ ਦਾ, ਫਿਰ ਰੋਕ ਦੇਣਾਗਾ ਜੇ ਐਡੀ ਵੱਡੀ ਪਾਵਰ ਸੀ। ਲੋਕਾਂ ਮੂਹਰੇ ਕੋਈ ਤਕੜਾ ਨਹੀਂ ਹੁੰਦਾ। ਠੀਕ ਆ, ਕਿਸੇ ਜਥੇਬੰਦੀਆਂ ਤੋਂ ਸਰਕਾਰਾਂ ਤਕੜੀਆਂ ਹੁੰਦੀਆਂ, ਕੋਈ ਕਿੱਡੀ ਵੀ ਜਥੇਬੰਦੀ ਹੋਵੇ ਸਰਕਾਰਾਂ ਤਕੜੀਆਂ ਹੁੰਦੀਆਂ, ਪਰ ਲੋਕਾਂ ਨਾਲ ਕੋਈ ਹਕੂਮਤ ਤਕੜੀ ਨਹੀਂ ਹੋ ਸਕਦੀ।
ਹਾਂ, ਅੱਛਾ, ਮੁੱਖ ਮੰਤਰੀ ਦਾ ਬਿਆਨ ਆ, ਜਦੋਂ ਦਿੱਲੀ ਵੱਲ ਜਾ ਰਹੇ ਸੀ ਕਿਸਾਨ, ਕਹਿੰਦੇ ਕਿ ਰਾਜਧਾਨੀ ਸਾਡੀ ਦਿੱਲੀ, ਸਾਨੂੰ ਜਾਣ ਦਿਓ, ਉਦੋਂ ਇਹ ਕਹਿ ਰਹੇ ਆ, ਪਰ ਹੁਣ ਕਹਿ ਰਹੇ ਕਿ ਨੁਕਸਾਨ ਹੋ ਰਿਹਾ ਸਾਡੇ ਪੰਜਾਬ ਦਾ, ਨੌਕਰੀਆਂ ਨਹੀਂ ਮਿਲਣੀਆਂ ਲੋਕਾਂ ਨੂੰ, ਨੌਜਵਾਨ ਨਸ਼ੇ ਵਿੱਚ ਜਾ ਰਹੇ। ਸਪੀਕਰ ਸਾਹਿਬ ਦਾ ਵੀ ਬਿਆਨ ਆ ਕਿ ਨੌਕਰੀਆਂ ਰੁਕੀਆਂ ਹੋਈਆਂ ਧਰਨੇ ਦੇ ਕਾਰਨ।
ਦੇਖੋ, ਉਦੋਂ ਉਹਨੂੰ ਐ ਸੀਗਾ ਵੀ ਸ਼ਾਇਦ ਭੁਲੇਖਾ ਹੋਊ ਵੀ ਮੋਦੀ ਚੁਕਾ ਦੂ। ਹੁਣ ਉਹਨੂੰ ਲੱਗਿਆ ਵੀ ਯਾਰ ਮੈਂ ਤਾਂ ਕਾਰਪੋਰੇਟਾਂ ਦਾ ਬਣ ਕੇ ਦਿਖਾਉਣਾ ਹੈ। ਸਾਲ ਤੋਂ ਪਹਿਲਾਂ ਉਹ ਕਹਿੰਦੇ ਸੀ ਵੀ ਇੱਧਰ ਨਹੀਂ ਜਾਣਾ, ਉਹ ਕਿੱਧਰ ਹੁਣ ਜਾਣਾ, ਪਾਕਿਸਤਾਨ ਵੱਲ ਜਾਣ। ਇਹਨੇ ਚੰਡੀਗੜ੍ਹ ਨਹੀਂ ਜਾਣ ਦਿੱਤੇ। ਉਹਦੇ ਸਾਨੂੰ ਕਹਿੰਦਾ ਵੀ ਮੇਰੇ ਚੰਡੀਗੜ੍ਹ ਨਾ ਆਓ, ਤੁਸੀਂ ਇੱਧਰ ਲਾਹੌਰ ਜਾ ਵੜੋ। ਉਹਦੇ ਆਪ ਵੀ ਕਹਿ ਦਿੰਦਾ ਜਿਹਦੇ ਸਾਨੂੰ ਰੋਕਿਆ।
ਹੁਣ ਉਹ ਤਾਂ ਆਪ ਦਾ ਰਵੱਈਆ ਹੈ, ਕਿਹੜੇ ਵੇਲੇ ਕੀ ਕਰਨਾ, ਕਿਹੜਾ ਉਹਨੂੰ ਫਾਇਦੇ 'ਚ ਲੱਗਦਾ। ਹੁਣ ਉਹਨੂੰ ਲੱਗਿਆ ਵੀ ਕਾਰਪੋਰੇਟਾਂ ਨਾਲ ਨੰਗਾ ਚਿੱਟਾ ਖੜ ਕੇ ਫਾਇਦਾ ਹੈ, ਜਿਹੜੀ ਗੱਲ ਮੈਂ ਪਹਿਲਾਂ ਵੀ ਕਹਿ ਗਿਆ, ਸ਼ਾਇਦ ਰੋਜ਼ ਪ੍ਰਧਾਨ ਮੰਤਰੀ ਬਣਦਾ ਉਹ ਸੁਪਨੇ 'ਚ ਤਾਂ।
ਅੱਛਾ, ਇੱਕ ਚੀਜ਼ ਹੋਰ ਆ, ਜਿਹੜਾ ਅੱਜ ਦਾ ਸੀਗਾ ਕਿ ਕਿਤੇ ਅੱਜ ਜਿਹੜੀਆਂ ਜਥੇਬੰਦੀਆਂ ਨੇ ਉਹ ਇਕੱਠੀਆਂ ਹੋਣਗੇ, ਜਿਹੜਾ ਐਸਕੇਐਮ ਦੂਸਰਾ ਗੈਰ ਰਾਜਨੀਤਿਕ ਉਹ ਵੀ ਆਊਗਾ, ਪਰ ਉਹਨਾਂ ਦਾ ਬਿਆਨ ਆਉਂਦਾ ਕਿ ਅਸੀਂ ਇਹਦੇ ਵਿੱਚ ਨਹੀਂ, ਅਸੀਂ 31 ਤਰੀਕ ਨੂੰ ਆਪਣਾ ਕਰ ਰਹੇ। ਲੱਗਦਾ ਨਹੀਂ ਇਕੱਠੇ ਹੋਣ ਦੀ ਲੋੜ ਆ ਇੰਨਾ ਕੁਝ ਹੋਣ ਤੋਂ ਬਾਅਦ ਵੀ?
ਦੇਖੋ, ਬਹੁਤ ਸਾਰੀਆਂ ਜਥੇਬੰਦੀਆਂ ਇਹਦੇ 'ਚ ਆ ਗਈਆਂ ਜਿਹੜੀਆਂ ਬਾਰਡਰ ਤੇ ਲੜ ਰਹੀਆਂ ਸੀ, ਉਹਨਾਂ ਨੂੰ ਵੀ ਬੇਨਤੀ ਹੈ ਵੀ ਇਕੱਠੇ ਹੋਏ ਬਿਨਾਂ ਸਰਦਾ ਨਹੀਂ, ਕਿਉਂਕਿ ਦੇਖੋ ਹਾਲਤ ਤਾਂ ਸਿਰਜੀ ਗਈ, ਜੋ ਸਰਕਾਰਾਂ ਨੇ ਹਮਲਾ ਕੀਤਾ ਉਹਨੇ ਹਾਲਤ ਤਾਂ ਸਿਰਜਦੀ ਵੀ ਜੇ ਕੁਝ ਕਰਨਾ ਹੈ, ਕੁਝ ਬਚਣਾ ਹੈ, ਫਿਰ ਇਕੱਠੇ ਹੋ ਜਾਓ।
ਜੀ।
ਤੇ ਇਹ ਹਾਲਤ ਇਕੱਠੇ ਕਰਦੇ ਅੱਗੇ ਵੀ ਐਂ ਇਕੱਠੇ ਹੋਏ ਸੀ, ਉਦੋਂ ਵੀ ਇਹ ਵਿੱਚ ਹੀ ਸੀਗੇ ਸਾਥੀ ਡੱਲੇਵਾਲ ਵਰਗੇ ਜੋ ਦਿੱਲੀ ਦੇ ਖਿਲਾਫ ਲੜੇ ਆ।
ਕੀ ਕਾਰਨ ਮੰਨਦੇ ਹੁਣ ਕਿਉਂ ਨਹੀਂ ਇੰਨਾ ਕੁਝ ਹੋ ਗਿਆ? ਮਤਲਬ ਹੁਣ ਤਾਂ ਉਹਨਾਂ ਨਾਲ ਖੁਦ ਨਾਲ ਡੱਲੇਵਾਲ ਸਾਹਿਬ ਹਿਰਾਸਤ ਦੇ ਵਿੱਚ ਨੇ, ਫਿਰ ਵੀ ਉਹ ਹਾਲੇ ਕਹਿ ਰਹੇ ਕਿ
ਦੇਖੋ ਹੁਣ ਉਹ ਬਾਹਰ ਆਉਣਗੇ, ਉਸ ਤੋਂ ਬਾਅਦ ਆਪਦੀ ਕੋਈ ਮੀਟਿੰਗ ਕਰਨਗੇ ਤਾਂ ਉਸ ਤੋਂ ਬਾਅਦ ਪਤਾ ਲੱਗੂ ਨਾ ਵੀ ਉਹਨਾਂ ਦਾ ਪੂਰਾ ਪੈਂਤੜਾ ਕੀ ਆਉਂਦਾ। ਗੈਰ ਰਾਜਨੀਤਿਕ ਸੰਯੁਕਤ ਮੋਰਚਾ ਇੱਕ ਜਥੇਬੰਦੀ ਦਾ ਨਹੀਂ, ਉਹ 'ਚ ਕਿੰਨੀਆਂ ਜਥੇਬੰਦੀਆਂ, ਉਹਨਾਂ ਨੇ ਸੰਯੁਕਤ ਗੈਰ ਰਾਜਨੀਤਿਕ ਦੇ ਤੌਰ ਤੇ ਸੋਚਣਾ, ਦੂਜਿਆਂ ਨੇ ਦੂਜੇ ਤੌਰ ਤੇ ਸੋਚਣਾ। ਕਿਸਾਨ ਮਜ਼ਦੂਰ ਮਤਲਬ ਜਿਹੜਾ ਮੋਰਚਾ ਬਣਾਇਆ ਹੋਇਆ, ਉਹ ਮੋਰਚੇ ਕੀ ਫੈਸਲਾ ਕਰਦੇ ਆ? ਇਕੱਲੀ ਜਥੇਬੰਦਾ ਹੋ ਸਕਦਾ ਵੀ ਆਪਣਾ ਤਾਂ ਸਰਦਾ, ਪਰ ਜੇ ਸਾਰੇ ਕਹਿਣਗੇ ਵੀ ਸਰਦਾ ਤੂੰ ਇਕੱਲਾ ਰਹਿ, ਅਸੀਂ ਤਾਂ ਭਾਈ ਕਰਦੇ ਆਂ ਇੱਕ ਤਾਂ, ਫਿਰ ਕਿਉਂ ਨਹੀਂ ਕਰੂਗਾ ਬਾਈ? ਉਹੀ ਸਾਨੂੰ ਤਾਂ ਲੱਗਦਾ ਵੀ ਉਹਨੂੰ ਆਉਣਾ ਚਾਹੀਦਾ ਇਸ ਗੱਲ ਤੇ। ਦੇਖੋ ਹਾਂ, ਸਰਕਾਰ ਨੇ ਤਾਂ ਜ਼ਰੂਰ ਸਾਡੇ ਮੂਹਰੇ ਸਵਾਲ ਖੜਾ ਕਰਤਾ ਵੀ ਇਕੱਠੇ ਹੋਣ ਤਾਂ ਬਚਣ ਦੇਵਾਂਗੇ, ਇਕੱਠੇ ਨਹੀਂ ਹੁੰਦੇ ਨਹੀਂ ਬਚਣ।
ਲੋਕਾਂ ਵਿੱਚ ਵੀ ਚਰਚਾ ਕਿ ਇਕੱਠੇ ਹੋਣਾ ਚਾਹੀਦਾ ਹੁਣ।
ਲੋਕਾਂ ਦੀ ਚਰਚਾ ਤਾਂ ਪਹਿਲਾਂ ਵੀ ਸੀ, ਲੋਕਾਂ ਦੀ ਮੰਗ ਵੀ ਪਹਿਲਾਂ ਸੀ, ਅਸੀਂ ਤਾਂ ਉਦੋਂ ਤੋਂ ਲੱਗੇ ਆ ਜੇ ਐਂ ਕਹਿਣਾ ਹੋਵੇ। ਲਗਾਤਾਰ ਕੋਸ਼ਿਸ਼ਾਂ ਕੀਤੀਆਂ, ਗਾਂਹ ਵੀ ਕੋਸ਼ਿਸ਼ਾਂ ਜਾਰੀ ਹੈ। ਰਾਹ ਕੱਲ੍ਹ ਨੂੰ ਸੰਯੁਕਤ ਮੋਰਚੇ ਦੀ ਉਹ ਹੋ ਰਹੀ ਹੈ ਭਾਰਤ ਪੱਧਰ ਦੇ ਦੀ ਗੁੰਜਾਇਸ਼ ਹੈ ਵੀ ਉਹ ਇਹੋ ਜਿਹਾ ਕੋਈ ਹੋਰ ਵੱਧ ਕੱਢਣਗੇ, ਸ਼ਾਇਦ 31 ਵਾਲੇ ਦਾ ਫੈਸਲਾ ਕਰ ਲੈਣ ਵੀ ਆਓ ਪਤਾ ਸਾਂਝਾ ਕਰਾਂਗੇ। ਸਪੋਰਟ ਦਾ ਤਾਂ ਘੱਟੋ ਘੱਟ ਹੀ ਗੁੰਜਾਇਸ਼ ਬਣਦੀ ਹੈ।
ਜੀ,
ਹਾਂ, ਇੱਧਰ ਤਾਂ ਲਗਾਤਾਰ ਕੋਸ਼ਿਸ਼ ਹੈ, ਹਾਂ, ਤੇ ਇਹਦੇ ਸਫਲ ਹੋਵਾਂਗੇ, ਕੋਈ ਰੌਲਾ ਨਹੀਂ।
ਮਤਲਬ ਕੋਸ਼ਿਸ਼ ਤੁਹਾਡੇ ਵੱਲੋਂ ਲਗਾ ਸਫਲ ਹੋਵਾਂਗੇ।
ਹਾਂ, ਸਮਾਂ ਕਿੰਨਾ ਹੈ, ਅੱਜ ਹੁੰਨੇ ਕਿ ਪਰਸੋਂ ਹੁੰਨੇ, ਐਂ ਗੱਲ ਹੈ, ਸਮਾਂ ਤਾਂ ਲੱਗਦੇ ਹੁੰਦੇ ਆ ਕਿਸੇ ਗੱਲ।
ਹਾਂ, ਜਿਵੇਂ ਸਰਕਾਰ ਤੇ ਵੀ ਹਾਂ ਸਮਾਂ ਲੱਗ ਸਕਦਾ। ਅੱਛਾ, ਇੱਕ ਸਵਾਲ ਹੋਰ ਆ, ਜਿਹੜੇ ਮਤਲਬ ਸਰਕਾਰ ਨੂੰ ਵੀ ਕਹਿੰਦੇ ਕਿਤੇ ਨਾ ਕਿਤੇ ਇਹ ਲੱਗਿਆ ਕਿ ਜਥੇਬੰਦੀਆਂ ਪਾਰਟੀਆਂ ਹੋਈਆਂ ਪੰਜਾਬ ਦੀਆਂ ਤਾਂ ਜਲਦੀ ਚੁਕਾਤਾ, ਨਹੀਂ ਤਾਂ ਕਹਿੰਦੇ ਜੇ ਇਕੱਠੇ ਹੁੰਦੇ ਤਾਂ ਚੁਕਾ ਹੀ ਨਹੀਂ ਸਕਦੇ ਧਰਨੇ ਨੂੰ ਕਿਸੇ ਕੋਈ।
ਜੇ ਸਰਕਾਰ ਨੂੰ ਹੁਣ ਪਤਾ ਲੱਗਿਆ 13 ਮਹੀਨਿਆਂ ਬਾਅਦ ਵੀ ਜਥੇਬੰਦੀਆਂ ਪਾਰਟੀਆਂ ਹੋਈਆਂ, ਜਥੇਬੰਦੀਆਂ 13 ਮਹੀਨਿਆਂ ਬਾਅਦ ਪਤਾ ਲੱਗਿਆ, 13 ਮਹੀਨੇ ਦਾ ਚੱਲ ਗਿਆ, 8 ਤੋਂ ਪਹਿਲਾਂ ਦੇ ਬਣੇ ਹੋਏ ਤਿੰਨ ਸੰਯੁਕਤ ਅੱਡੋ ਅੱਡੀ ਬਣ ਗਏ। ਦਿੱਲੀ ਤੋਂ ਆਉਣ ਤੋਂ ਕੁਛ ਚਿਰ ਬਾਅਦ ਹੀ ਇਹਨਾਂ ਨੇ ਗੈਰ ਰਾਜਨੀਤਿਕ ਬਣਾ ਲਿਆ, ਦੂਜਿਆਂ ਨੇ ਕਿਸਾਨ ਮਜ਼ਦੂਰ ਸੰਘਰਸ਼ ਮੋਰਚਾ ਉਹਨਾਂ ਨੇ ਬਣਾ ਲਿਆ। ਇਹ ਤਾਂ ਉਦੋਂ ਦੀ ਪਾਰਟੀਆਂ ਧਰਨੇ ਲਾਉਣ ਤੋਂ ਪਹਿਲਾਂ ਪਾਟੇ ਹੋਏ ਆ, ਫਿਰ ਉਦੋਂ ਦੇ ਚੁਕਾ ਦੇਣਾ ਜੇ ਇੰਨੀ ਗੱਲ ਹੀ ਸੀ।
ਜੀ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ ਤੁਹਾਡਾ।